ਸਕਰੀਨ ਉੱਤੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕੇਰਲ ਦੇ Malappuram ਜ਼ਿਲ੍ਹੇ ਦੀਆਂ ਨੇ, ਜਿੱਥੇ ਹਾਦਸਾ ਵਾਪਰ ਗਿਆ ਤੇ ਇਸ ਹਾਦਸੇ ਦੇ ਵਿੱਚ 30 ਲੋਕ ਨੇ ਜਿਹੜੇ ਝੁਲਸ ਗਏ ਨੇ ਬੁਰੀ ਤਰ੍ਹਾਂ ਤੇ ਕਈ ਲੋਕ ਜ਼ਖਮੀ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਫੁੱਟਬਾਲ ਮੈਚ ਦਾ ਟੂਰਨਾਮੈਂਟ ਚੱਲ ਰਿਹਾ ਹੁੰਦਾ ਹੈ ਤੇ ਤਕਰੀਬਨ ਟੂਰਨਾਮੈਂਟ ਹਜੇ ਉਸ ਦੀ ਸ਼ੁਰੂਆਤ ਹੋਣੀ ਹੁੰਦੀ ਹੈ ਤੇ 1 ਘੰਟਾ ਪਹਿਲਾਂ ਇਹ ਆਤਿਸ਼ਬਾਜ਼ੀ ਹੁੰਦੀ ਹੈ, ਟੂਰਨਾਮੈਂਟ ਦਾ ਆਗਾਜ਼ ਕੀਤਾ ਜਾਂਦਾ ਹੈ ਤੇ ਤਦ ਜਿਹੜੀ ਆਤਿਸ਼ਬਾਜ਼ੀ ਆਪਣਾ ਰੁਖ ਜਿਹੜਾ ਬਦਲ ਲੈਂਦੀ ਹੈ ਤੇ ਅਚਾਨਕ ਜਿੱਧਰ ਲੋਕ ਬੈਠੇ ਹੁੰਦੇ ਨੇ ਸਟੇਡੀਅਮ ਵੱਲ, ਉਹਨਾਂ ਉੱਤੇ ਆ ਡਿੱਗਦੀ ਹੈ ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਵੇਂ ਭਾਜੜਾਂ ਪੈ ਜਾਂਦੀਆਂ ਨੇ ਲੋਕਾਂ ਦੇ ਵਿੱਚ। ਉੱਥੇ ਹੀ ਕਈ ਲੋਕ ਜ਼ਖਮੀ ਹੋ ਗਏ ਨੇ ਇਸ ਹਾਦਸੇ ਦੌਰਾਨ ਤੇ 30 ਲੋਕ ਨੇ ਜਿਹੜੇ ਉਹ ਬੁਰੀ ਤਰ੍ਹਾਂ ਝੁਲਸ ਗਏ ਨੇ ਤੇ ਹੁਣ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਜਾਰੀ ਹੈ। ਤੁਹਾਨੂੰ ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਜਿਹੜਾ ਹਾਦਸਾ ਹੈ ਮੰਗਲਵਾਰ ਰਾਤ ਕੇਰਲ ਦੇ Malappuram ਜ਼ਿਲ੍ਹੇ ਦੇ ਵਿੱਚ ਵਾਪਰਦਾ ਹੈ। ਇੱਥੇ ਇੱਕ ਫੁੱਟਬਾਲ ਟੂਰਨਾਮੈਂਟ ਦੌਰਾਨ ਪਟਾਕੇ ਚਲਾਏ ਜਾ ਰਹੇ ਸਨ। ਇਸ ਦੌਰਾਨ ਆਤਿਸ਼ਬਾਜ਼ੀਆਂ ਚੋਂ ਨਿਕਲੇ ਪਟਾਕੇ ਦਰਸ਼ਕਾਂ ਉੱਤੇ ਜਾ ਡਿੱਗਦੇ ਨੇ, ਆਪਣਾ ਰੁਖ ਬਦਲ ਲੈਂਦੇ ਨੇ, ਜਿਸ ਵਿੱਚ ਕਈ ਲੋਕ ਝੁਲਸ ਗਏ ਨੇ। ਹੁਣ ਇਸ ਹਾਦਸੇ 'ਚ 30 ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਇਹ ਘਟਨਾ ਅਰੀਕੋਡ ਦੇ ਤਿਰੋਟਮਲ ਵਿਖੇ ਸੈਵਨਜ ਫੁੱਟਬਾਲ ਟੂਰਨਾਮੈਂਟ ਦੀ ਸਮਾਪਤੀ ਸਮਾਰੋਹ ਦੌਰਾਨ ਆਤਿਸ਼ਬਾਜ਼ੀ ਕਾਰਨ ਵਾਪਰ ਗਿਆ। ਪੁਲਿਸ ਨੇ ਦੱਸਿਆ ਕਿ ਘਟਨਾ ਵਿੱਚ ਜ਼ਖਮੀਆਂ ਨੂੰ ਈਰੋਡ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ ਹੈ। ਇਹਨਾਂ ਵਿੱਚੋਂ ਜ਼ਿਆਦਾਤਰ ਦਰਸ਼ਕਾਂ ਦੀਆਂ ਸੱਟਾਂ ਗੰਭੀਰ ਨਹੀਂ ਹਨ, ਥੋੜਾ ਬਚਾਅ ਰਿਹਾ ਹੈ। ਦੱਸ ਦਈਏ ਕਿ ਇਹ ਘਟਨਾ ਯੂਨਾਈਟਿਡ FC ਨੈਲੀਕੁਤ ਅਤੇ KMG Mavoor ਵਿਚਕਾਰ ਟੂਰਨਾਮੈਂਟ ਦੇ ਫਾਈਨਲ ਮੈਚ ਤੋਂ ਪਹਿਲਾਂ ਵਾਪਰੀ ਹੈ। ਜਿਵੇਂ ਮੈਦਾਨ ਦੇ ਵਿਚਕਾਰ ਆਤਿਸ਼ਬਾਜ਼ੀ ਸ਼ੁਰੂ ਹੋਈ, ਪਟਾਕੇ ਗੈਲਰੀਆਂ ਦੀਆਂ ਅਗਲੀਆਂ ਕਤਾਰਾਂ ਵਿੱਚ ਬੈਠੇ ਦਰਸ਼ਕਾਂ ਵੱਲ ਉੱਡਣ ਲੱਗੇ, ਉਹ ਆਪਣਾ ਰੁਖ ਬਦਲ ਲੈਂਦੀਆਂ ਨੇ ਆਤਿਸ਼ਬਾਜ਼ੀਆਂ ਤੇ ਇਹ ਹਾਦਸਾ ਵਾਪਰ ਜਾਂਦਾ ਹੈ। ਪਟਾਕਿਆਂ ਤੋਂ ਬਚਣ ਲਈ ਜਿਹੜੇ ਭੱਜਦੇ ਸਮੇਂ ਡਿੱਗਣ ਕਾਰਨ ਲੋਕ ਕਈ ਸੜ ਗਏ ਨੇ ਤੇ ਕਈ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਸ਼ੁਕਰ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਬਣ ਸਕਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਕਿ ਤਿੰਨ ਪ੍ਰਸ਼ੰਸਕਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦਾ ਇਲਾਜ ਨੇੜਲੇ ਨਿੱਜੀ ਹਸਪਤਾਲਾਂ ਦੇ ਵਿੱਚ ਚੱਲ ਰਿਹਾ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਟੂਰਨਾਮੈਂਟ ਹੋ ਰਿਹਾ ਹੁੰਦਾ ਫੁੱਟਬਾਲ ਮੈਚ ਦਾ ਤੇ ਆਗਾਜ਼ ਹਜੇ ਹੋਣਾ ਹੁੰਦਾ ਇਸ ਦਾ, 1 ਘੰਟਾ ਪਹਿਲਾਂ ਇਹ ਘਟਨਾ ਵਾਪਰ ਜਾਂਦੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਵੇਂ ਜਦੋਂ ਆਤਿਸ਼ਬਾਜ਼ੀ ਗਰਾਊਂਡ ਦੇ ਵਿੱਚ ਹੋ ਰਹੀ ਹੁੰਦੀ ਹੈ ਤੇ ਅਚਾਨਕ ਜਿਹੜੀ ਆਤਿਸ਼ਬਾਜ਼ੀ ਦੇ ਵਿੱਚੋਂ ਪਟਾਕੇ ਨਿਕਲਦੇ ਨੇ, ਉਹ ਦਰਸ਼ਕਾਂ ਵੱਲ ਜਾ ਚੱਲਦੇ ਨੇ ਤੇ ਉਸ ਤੋਂ ਬਾਅਦ ਭਾਜੜਾਂ ਮਚ ਜਾਂਦੀਆਂ ਨੇ ਤੇ ਇਸ ਹਾਦਸੇ ਦੇ ਵਿੱਚ ਹੁਣ ਤੱਕ 30 ਲੋਕੀ ਨੇ ਜਿਹੜੇ ਉਹ ਬੁਰੀ ਤਰ੍ਹਾਂ ਝੁਲਸ ਗਏ ਨੇ।